ਸੁੱਕੀ ਨਹਿਰ ਦੇਖ ਕੇ ਮੋਟਰਸਾਈਕਲ ਤੇ ਮਾਰਨ ਲੱਗੇ ਸਟੰਟ, ਤਾਂ ਦੇਖੋ ਫਿਰ ਕੀ ਹੋਇਆ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹੜੀ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਯਾਰ, ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਏ। ਹਾਲ ਹੀ ਵਿੱਚ ਦੋ ਮੁੰਡਿਆਂ ਦੀ ਵੀਡੀਓ ਵਾਇਰਲ ਹੋ ਰਹੀ ਏ, ਜੋ ਗਰਮੀ ਦੇ ਦਿਨਾਂ ਵਿੱਚ ਇੱਕ ਨਹਿਰ ਦੇ ਕੋਲੇ ਚਲੇ ਗਏ। ਨਹਿਰ 'ਚ ਪਾਣੀ ਤਾਂ ਨਹੀਂ ਸੀ, ਸੋ ਮੁੰਡਿਆਂ ਨੇ ਸੋਚਿਆ ਵੀ ਚਲੋ ਜਿਵੇਂ ਆਪਾਂ ਨੈਟ ਤੇ ਵੀਡੀਓ ਦੇਖਦੇ ਆ, ਉਵੇਂ ਆਪਾਂ ਵੀ ਸਟੰਟ ਮਾਰਦੇ ਆ। ਬਸ ਫਿਰ ਇਸ ਵੱਡੀ ਜੀ ਨਹਿਰ 'ਚ ਇਹਨਾਂ ਮੁੰਡਿਆਂ ਨੇ ਮੋਟਰਸਾਈਕਲ ਦੀ ਰੇਸ ਦੇ ਕੇ ਆਪਣਾ ਮੋਟਰਸਾਈਕਲ ਵਾਰ ਦਿੱਤਾ ਤੇ ਫਿਰ ਜਦੋਂ ਦੂਸਰੀ ਸਾਈਡ ਤੋਂ ਉੱਪਰ ਚੜ੍ਹਨ ਲੱਗੇ ਤਾਂ ਮੋਟਰਸਾਈਕਲ ਚੜ੍ਹਿਆ ਨਹੀਂ, ਮੋਟਰਸਾਈਕਲ ਥੱਲੇ ਨੂੰ ਡਿੱਗ ਗਿਆ, ਉਸ ਦੀ ਸੀਟ ਖੁੱਲ੍ਹ ਗਈ। ਭਾਵੇਂ ਕਿ ਮੁੰਡਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ, ਇਹ ਬਚ ਗਏ, ਪਰ ਯਾਰੋ ਅਜਿਹਾ ਕਰਨਾ ਬਹੁਤ ਹੀ ਗਲਤ ਹੈ। ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਅਜਿਹਾ ਕਰਨਾ ਸਹੀ ਹੈ, ਅਜਿਹੇ ਸਟੰਟ ਮਾਰਨਾ ਸਹੀ ਹੈ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।